ਸਾਤ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨਮੋ ਮੋਤਾ ਸਾਹਿਬ ਦੇਵਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸੋ ਸਾਧ ਸੰਗਤ ਦੀ ਅੱਜ ਆਪਾਂ ਵਿਚਾਰ ਕਰਦੇ ਆਂ ਮੂਲ ਮੰਤਰ ਬਾਰੇ ਮੂਲ ਮੰਤਰ ਦੀ ਸ਼ਕਤੀ ਬਾਰੇ ਭਈ ਜਿਹੜੀ ਵੀ ਸੰਗਤ ਮੂਲ ਮੰਤਰ ਦਾ ਜਾਪ ਕਰਦੀ ਹੈ ਉਹਨੂੰ ਕੀ ਫਾਇਦਾ ਮਿਲਦਾ ਹੈ ਉਹਨਾਂ ਦੇ ਘਰੇ ਕੀ ਕੀ ਬਖਸ਼ਿਸ਼ ਆਉਂਦੀ ਹੈ ਉਹਨਾਂ ਸੰਗਤ ਜਿਹੜਾ ਮੂਲ ਮੰਤਰ ਸਾਜ ਹੈ ਉਹ ਨਾਨਕ ਹੋਸੀਪੀ ਸੱਚ ਦਾ ਉਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰ ਪ੍ਰਸਾਦ ਜਪ ਆਜ ਸੱਚ ਜੁਗਤ ਸੱਚ ਹੈ ਪੀ ਸੱਚ ਨਾਨਕ ਹੋਸੀਪੀ ਸੱਚ ਦਾ ਇਥੇ ਤੱਕ ਪੂਰਾ ਮੂਲ ਮੰਤਰ ਹੈ ਫਿਰ ਗੁਰ ਮੰਤਰ ਗੁਰ ਪ੍ਰਸਾਦ ਅਕੇ ਸਾਜ ਸੰਗਤ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਪੂਰਾ ਬਖਸ਼ਿਆ ਇਹ ਤੋਂ ਇਹਦੇ ਨਾਮ ਤੋਂ ਹੀ ਪਤਾ ਲਾ ਪਤਾ ਲੱਗਦਾ ਸਾਸੰਗ ਦੀ ਮੂਲ ਮੂਲ ਮੰਤਰ ਮਤਲਬ ਕਿ ਹਰੇਕ ਕੀ ਦਾ ਮੂਲ ਭਈ ਸਾਰੇ ਮੰਤਰਾਂ ਦਾ ਸਿਰ ਬਈ ਸਾਰੇ ਮੰਤਰ ਮੂਲ ਮੰਤਰ ਤੋਂ ਪੈਦਾ ਹੋਏ ਨੇ ਮੂਲ ਮੁੱਢਾ ਸ਼ੁਰੂ ਮੂਲ ਮੰਤਰ ਸਾਹ ਤੇ ਸਾਸੰਗ ਦੀ ਜਿਹੜਾ ਵੀ ਮੂਲ ਮੰਤਰ ਦਾ ਜਾਪ ਕਰਦਾ ਤੇ ਉਹਦੇ ਨਾਲ ਸੰਗਤ ਜੀ ਨਾ ਤਾਂ ਕੋਈ ਬੁਰਾ ਹਾਲਸਾ ਹੁੰਦਾ ਨਾ ਉਹਦੇ ਮਨ ਵਿੱਚ ਕੋਈ ਗੰਦੇ ਵਿਚਾਰ ਆਉਂਦੇ ਨੇ ਤੇ ਸਾਧ ਸੰਗ ਜੀ ਸਿਰ ਸਿੰਘਾ ਦਾ ਪੈਰਾ ਹੋ ਜਾਂਦਾ ਕੁਝ ਵੀ ਨਹੀਂ ਉਹਦੇ ਲਵੇ ਰਹਿੰਦਾ 24 ਘੰਟੇ ਆਲੇ-ਦਾਲੇ ਸਿਰ ਸਿੰਘਾ ਦਾ ਪੈਰਾ ਹੁੰਦਾ ਪਰ ਮੂਲ ਮੰਤਰ ਨੂੰ ਜਪਣਾ ਬੜਾ ਚਿਰ ਪੈਂਦਾ ਘੱਟੋ-ਘੱਟ ਦਿਨ ਵਿੱਚ ਦੀ ਢਾਈ ਜਾਂ 3 ਘੰਟੇ ਘੱਟੋ-ਘੱਟ ਸਵਾ ਘੰਟਾ ਸਵੇਰੇ ਸਵਾ ਘੰਟਾ ਸ਼ਾਮ ਨੂੰ ਜਪੋ ਬਹੁਤ ਸਾਧ ਸੰਗਤ ਜੀ ਮੂਲ ਮੰਤਰ ਕਿਰਪਾ ਕਰਦਾ ਸਾਧ ਸੰਗਤ ਜੀ ਰੋਗੀਆਂ ਦਾ ਬੈ ਬੈ ਜਿਵੇਂ ਕਹਿੰਦੇ ਨੇ ਮੇਰਾ ਬੈਦ ਗੁਰੂ ਗੋਬਿੰਦ ਸਾਹਿਬ ਮੂਲ ਮੰਤਰ ਵੀ ਇੱਕ ਦਵਾਈ ਹੈ ਸਾਧ ਸੰਗਤ ਜੀ ਬਾਲਾ ਬਾਲੀ ਕਿਰਪਾ ਕਰਦਾ ਮੂਲ ਮੰਤਰ ਦਾ ਜਾਪ ਕਰ ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਸਾਨੂੰ ਮੂਲ ਮੰਤਰ ਇਹਦਾ ਜਾਪ ਕਰਨ ਨਾਲ ਸਾਧ ਸੰਗਤ ਜੀ ਮੈਂ ਖੈ ਨਾਲ ਤੁਸੀਂ ਗੱਲਾਂ ਕਾਹ ਨੂੰ ਛੇੜਦੇ ਹੋਂਦਾ ਬਾਲਾ ਹੋਇਆ ਮਤਲਬ ਕਿ ਜਿਵੇਂ ਕਹਿ ਨਹੀਂ ਸਕਦੇ ਇੱਕ ਜਿਵੇਂ ਕੋਈ ਤਾਕੜੀ ਚੀਜ਼ ਹੁੰਦੀ ਹੈ ਵੱਡੀ ਐਵੇਂ ਪੂਰੀ ਵੱਡੀ ਤਾਕੜੀ ਸ਼ਕਤੀ ਮਹਾਰਾਜ ਨੇ ਆਪਾਨੂੰ ਬਖਸ਼ੀ ਹੈ ਇਹ ਮੂਲ ਮੰਤਰ ਇਹਦਾ ਯਾਪ ਕਰਨ ਨਾਲ ਸਾਧ ਸੰਗ ਦੀ ਨਾਲ ਤਾਂ ਕੋਈ ਬੰਦਾ ਘਰ ਵਿੱਚ ਬਿਮਾਰ ਹੋਵੇ ਨਾ ਘਰ ਵਿੱਚ ਕਲੇਸ਼ ਹੋਵੇ ਜਿਹੜੇ ਦੁਸ਼ਮਣ ਨੇ ਤੁਹਾਡੇ ਉਹ ਵੀ ਤੁਹਾਡੇ ਮਿੱਤਰ ਬਣ ਜਾਣਗੇ ਜਿਹੜੇ ਮਿੱਤਰ ਨੇ ਉਹ ਤੁਹਾਨੂੰ ਪੁੱਛਣਗੇ ਵੀ ਕਿਹਦਾ ਯਾਪ ਕਰਦਾ ਤੂੰ ਇੰਨਾ ਵਧੀਆ ਹੋ ਗਿਆ ਜ਼ਿੰਦਗੀ 'ਚ ਅੱਗੇ ਵਧ ਗਿਆ ਸਕਸੈਸ ਹੋ ਗਿਆ ਮਾਈਂਡ ਰਿਫਰੈਸ਼ ਰਹਿ ਲੱਗ ਜੂ ਕਿਸੇ ਦਾ ਨਾ ਡਰਨਾ ਕੋਈ ਭੈ ਮੂਲ ਮੰਤਰ ਹੈ ਜਈ ਸ਼ਕਤੀ ਸਾਹ ਸੰਗ ਸੋ ਸਾਹ ਸੰਗ ਦੀ ਮੂਲ ਮੰਤਰ ਦਾ ਵੱਧ ਤੋਂ ਵੱਧ ਯਾਦ ਕਰੋ ਬਾਅਦ ਵਿੱਚ ਸਰਬੱਤ ਦਾ ਭਲਾ ਮੰਗੋ ਬਈ ਨਾਨਕ ਨਾਮ ਚੜ੍ਹ ਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਬਈ ਸਾਰਿਆਂ ਦਾ ਭਲਾ ਮੰਗੋ ਕਿਸੇ ਦਾ ਕਿਸੇ ਮਨ ਵਿੱਚ ਕਿਸੇ ਦੇ ਵਿਰੁੱਧੀ ਬੈਰ ਨਾ ਰੱਖੋ ਫਿਰ ਵੀ ਸਾਹ ਸੰਗ ਦੀ ਸਾਜਪ ਕੰਮ ਕਰਦਾ ਜੇ ਉਹ ਆਪਾਂ ਸਰਬੱਤ ਦਾ ਭਲਾ ਮੰਗੋ ਤੇ ਇੱਕ ਮਹਾਰਾ ਸਾਹ ਸੰਗ ਦੀ ਜਦੋਂ ਵੀ ਆਪਾਂ ਸ਼ਬਦ ਦਾ ਜਾਪ ਕਰਦੇ ਆਂ ਮੂਲ ਮਾਤਰਾ ਦਾ ਜਾਪ ਕਰਦੇ ਆਂ ਉਦੋਂ ਆਪ ਨੂੰ ਡਰ ਹੋਣਾ ਚਾਹੀਦਾ ਸਾਸ ਸੰਗਤ ਮੈਂ ਪਿਛਲੀ ਵੀਡੀਓ ਚ ਵੀ ਕਿਹਾ ਸੀਗਾ ਆਹ ਵੀਡੀਓ ਚ ਵੀ ਕਹਿ ਰਿਹਾ ਜਿਨ ਭੈਅਦ ਬਨਾ ਬਾਣੀ ਧਾਰਾ ਜਨ ਨੂੰ ਸੋ ਸਿੱਖ ਨਹੀਂ ਹਮਾ ਬਈ ਜਿੰਨਾ ਦੇ ਅੰਦਰ ਬਾਣੀ ਦਾ ਡਰ ਨਹੀਂ ਹੈਗਾ ਭੈਣੀ ਹੈਗਾ ਉਹ ਗੁਰੂ ਦੇ ਸਿੱਖ ਨਹੀਂ ਹੈਗੀ ਜਿਨ ਭੈਅਦ ਬਨਾ ਬਾਣੀ ਧਾਰਾ ਜਿਨ੍ਹਾਂ ਦੇ ਅੰਦਰ ਬਾਣੀ ਨਹੀਂ ਅੰਦਰ ਬਾਣੀ ਦੇ ਅੰਦਰ ਡਰ ਭੈਣੀ ਹੈਗਾ ਵੀ ਧਾਰਮਿਕ ਕੀਤਾ ਪੈ ਉਹ ਗੁਰੂ ਸਾਹਿਬ ਕਹਿੰਦੇ ਨੇ ਵੀ ਉਹ ਸਾਡਾ ਸਿੱਖ ਨਹੀਂ ਹੈਗਾ ਸੋ ਸਾਧ ਸੰਗ ਦੀ ਬਾਣੀ ਤੋਂ ਡਾਇਰੈਕਟ ਕਰੋ ਮੈਂ ਬਈ ਗੁਰੂ ਨੂੰ ਪਰਤੱਖ ਗੁਰੂ ਸਾਹਿਬ ਨੂੰ ਜੋ ਸਾਧ ਸੰਗ ਦੀ ਸੋ ਸਾਰੀ ਸਾਧ ਸੰਗ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ